ਦੋਸਤੋ, ਅੱਜ ਪਲਾਈਵੁੱਡ ਮਾਲ ਰਾਮਪੁਰਾ ਵਿਖੇ ਲੈ ਕੇ ਆਇਆ ਤੁਹਾਨੂੰ, ਜਿੱਥੇ ਡੋਰਾਂ ਦੀ ਕੁਆਲਿਟੀ ਬਾਈ ਹੋਰਾਂ ਕੋਲ ਤੇ ਚੁਗਾਠਾਂ, ਪਲਾਈਵੁੱਡ, ਸਰਮਾਈਕਾ, ਜੋ ਵੀ ਤੁਹਾਨੂੰ ਕੋਈ ਹੈਂਡਲ ਵਗੈਰਾ ਕੁਝ ਵੀ ਚੀਜ਼ ਚਾਹੀਦੀ ਹੋਈ, ਬਾਈ ਹੋਰਾਂ ਕੋਲ ਕੁਆਲਿਟੀ ਬਾਰੇ ਜਾਣਾਂਗੇ। ਬਾਈ ਹੋਰਾਂ ਤੋਂ ਆਪਾਂ ਜੋ ਵੀ ਬਾਈ ਹੋਰਾਂ ਕੋਲ ਡਿਜ਼ਾਈਨ ਵਗੈਰਾ ਪਏ ਨੇ, ਸਾਰੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਆਪਣਾ ਜਿਹੜੇ ਵੀ ਡੋਰਾਂ ਦੇ ਡਿਜ਼ਾਈਨ ਹੈ, ਡੋਰਾਂ ਦੀ ਕੁਆਲਿਟੀ ਹੈ, ਜੋ ਵੀ ਟੋਟਲ ਆਪਣੇ ਕੋਲ ਆਈਟਮ ਪਈ ਹੈ, ਉਹਦੇ ਬਾਰੇ ਸਾਨੂੰ ਸੰਖੇਪ ਚ ਜ਼ਰੂਰ ਦੱਸੋ ਜੀ।
ਹਾਂਜੀ, ਹਾਂਜੀ।
ਜਿਵੇਂ ਕਿ ਹੈਂਡਲ ਹੈ ਜੀ, ਇੱਥੋਂ ਹੀ ਆਪਾਂ ਸਟਾਰਟ ਕਰਦੇ ਹਾਂ।
ਹਾਂ, ਜਿਵੇਂ ਜੀ ਆਹ ਦੇਖੋ ਹੈਂਡਲ ਲੌਕ ਆ। ਜੀ। ਇਹ ਪਿਓਰ ਸਟੀਲ ਦੇ ਲੌਕ ਆ ਜੀ, 10 ਟਰਨ 3 ਵੋਲਟੇਜ ਵਾਲੇ ਲੌਕ ਆਗੇ।
ਜੀ।
ਇਹਦੀ ਸਾਡੀ 5 ਸਾਲਾਂ ਦੀ ਫੁੱਲ ਗਾਰੰਟੀ, 490 ਰੁਪਏ ਦਾ ਰੇਟ ਆ ਜੀ।
ਅੱਛਾ ਜੀ।
490 ਰੁਪਏ ਰੇਟ ਆ, ਪਿਓਰ ਸਟੀਲ ਦੇ ਲੌਕ ਹੋਣਗੇ।
ਸਾਰਿਆਂ ਦੀ ਆਹ ਰੇਟ ਹੈ ਜੀ?
5 ਸਾਲ ਦੀ ਗਾਰੰਟੀ ਹੈ ਜੀ, ਜਿਵੇਂ ਆਹ ਦੇਖੋ ਆਹ ਲੱਗੇ ਹੋਏ ਜੀ।
ਜੀ।
ਹਾਂਜੀ, ਹਾਂਜੀ, ਬਿਲਕੁਲ ਜੀ। ਜਿਵੇਂ ਇਹ 3 ਵੋਲਟੇਜ ਵਾਲੇ ਲੌਕ ਆ ਗਏ, ਹੈਵੀ ਲੌਕ ਹੋਣਗੇ, ਉਹ ਹਲਕੇ ਲੌਕ ਨਹੀਂ ਹੋਣਗੇ।
ਤੇ ਇਹਨਾਂ ਦੇ ਵਿੱਚ ਹੋਰ ਡਿਜ਼ਾਈਨ ਕਿੰਨੇ ਕੁ ਆ ਜੀ ਆਪਣੇ ਕੋਲ?
ਹੋਰ ਬਹੁਤ ਜ਼ਿਆਦਾ ਡਿਜ਼ਾਈਨਿੰਗ ਹੈਗੀ ਹੈ ਜੀ।
ਆਹ ਦਿਖਾ ਦਿਓ ਬਾਈ।
ਹਾਂਜੀ, ਜਿਵੇਂ ਆਹ ਦੇਖੋ ਜੀ, ਹਾਰਡਵੇਅਰ ਦੀ ਸਾਡੀ ਆਹ ਸਾਰੀ ਡਿਜ਼ਾਈਨਿੰਗ ਲੱਗੀ ਹੈ।
ਆਹ ਹੈਂਡਲ ਤੁਹਾਨੂੰ ਕਿੱਦਾਂ ਦਾ ਵੀ ਚਾਹੀਦਾ ਹੈ, ਤੁਹਾਨੂੰ ਬਾਈ ਹੋਰਾਂ ਕੋਲੇ ਹਜੇ ਤਾਂ ਮੰਨ ਕੇ ਚਲੋ ਡੋਰ ਦੀ ਜਿੰਨੀ ਵੀ ਆਪਾਂ ਕੁਆਲਿਟੀ ਦਿਖਾਈ ਹੈ ਜਾਂ ਦਿਖਾਉਣੀ ਆ, ਤੁਸੀਂ ਬਾਈ ਹੋਰਾਂ ਕੋਲ ਡਿਜ਼ਾਈਨ ਤੁਹਾਨੂੰ ਕੋਈ ਵੀ ਚਾਹੀਦਾ ਹੋਵੇ ਹੈਂਡਲ ਦਾ, ਕਿਉਂ ਦਾ ਕਹਿਣਾ ਮਤਲਬ ਵੀ ਤੁਹਾਡੀ ਸਾਰੀ ਸਿਰਦਰਦੀ ਬਾਈ ਹੋਰਾਂ ਕੋਲੇ ਆ ਕੇ ਖਤਮ ਹੁੰਦੀ ਹੈ।
ਹਾਂਜੀ, ਹਾਂ।
ਚਾਹੇ ਤੁਹਾਨੂੰ ਚੁਗਾਠਾਂ ਚਾਹੀਦੀ ਜੀ।
ਆਹ ਦੇਖੋ ਜਿਵੇਂ ਸੈਂਸਰ ਵਾਲੇ ਲੌਕ ਆ ਗਏ, ਜਿਹੜੇ ਆਮ ਤੁਹਾਨੂੰ ਛੇਤੀ ਛੇਤੀ ਮਿਲਣਗੇ ਨਹੀਂ, ਸਾਰੇ ਸਾਡੇ ਕੋਲ ਹਾਜ਼ਰ ਹੁੰਦੇ ਆ ਜੀ।
ਜੀ ਬਾਈ।
ਸੈਂਸਰ ਵਾਲੇ ਲੌਕ ਵੀ ਅੱਜ ਕੱਲ੍ਹ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਗਿਆ ਜੀ।
ਹਾਂਜੀ ਬਾਈ।
ਇਹ ਆਮ ਮਿਲਦੇ ਨਹੀਂ, ਸਾਡੇ ਕੋਲ ਸਾਰੇ ਹਾਜ਼ਰ ਹੋਣਗੇ ਜੀ।
ਆਹ ਦਿਖਾ।
ਜਿਵੇਂ ਨਾ ਪਹਿਲਾਂ ਆਪਾਂ ਡੋਰ ਤੋਂ ਸਟਾਰਟ ਕਰਦੇ ਜੀ। ਦੇਖੋ ਜੀ, ਡੋਰ ਦੀ ਨਾ ਸਾਡੇ ਕੋਲ ਬਿਲਕੁਲ ਪ੍ਰੀਮੀਅਮ ਕੁਆਲਿਟੀ ਨੂੰ ਜਿਸ ਤਰ੍ਹਾਂ ਡੋਰ ਪਾਲਿਸ਼ ਕੀਤੇ ਹੋਏ ਹੁੰਦੇ ਆ।
ਜੀ। ਜੀ ਬਾਈ।
ਮੰਨ ਲਓ ਇਹਦੀ ਡੋਰ ਦੀ ਕੁਆਲਿਟੀ ਤਾਂ ਸਾਡੇ ਕੋਲ ਇੰਨੀ ਵਧੀਆ ਹੋਊਗੀ, ਜਿਵੇਂ ਇਹਦੇ ਪ੍ਰੋਪਰ ਬਣਿਆ ਹੁੰਦਾ, ਪ੍ਰੀਮੀਅਮ ਕੁਆਲਿਟੀ ਦਾ ਸਰਮਾਈਕਾ ਲੱਗਿਆ ਹੋਊ, ਸਾਡਾ ਕੋਈ ਵੀ ਡੋਰ ਵਿੱਚੋਂ ਬਿਲਕੁਲ ਖਾਲੀ ਨਹੀਂ ਹੋਊਗਾ, ਬਿਲਕੁਲ ਵੀ ਇਹਦੇ 'ਚ ਗੱਤਾ ਨਹੀਂ ਹੋਊਗਾ ਜੀ।
ਅੱਛਾ ਜੀ।
ਚਾਹੇ ਕੋਈ ਡੋਰ ਵਿਚਾਲਾ ਪੱਟ ਲਓ ਸਾਡਾ ਜੀ।
ਠੀਕ ਹੈ ਜੀ।
ਕੱਲਾ ਕੱਲਾ ਡੋਰ ਸਾਡਾ ਨਾ ਇੱਥੇ ਡਿਜ਼ਾਈਨਿੰਗ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ, ਡਿਜ਼ਾਈਨਿੰਗ ਬਿਲਕੁਲ ਸਾਡੇ ਕੋਲ ਪ੍ਰੀਮੀਅਮ ਡਿਜ਼ਾਈਨਿੰਗ ਲੱਗੀ ਹੋਊ।
ਕਿੰਨੇ ਕੁ ਡਿਜ਼ਾਈਨ ਹੋਣਗੇ ਜੀ?
ਡਿਜ਼ਾਈਨ ਸਾਡੇ ਕੋਲ ਬਹੁਤ ਜ਼ਿਆਦਾ ਜੀ, ਜਿਹੜੇ ਆਮ ਫੈਕਟਰੀਆਂ ਤੁਹਾਨੂੰ ਮਿਲਣਗੇ ਨਹੀਂ।
ਜੀ।
ਮੈਂ ਤਾਂ ਇਹ ਕਹਿਣਾ ਵੀ ਇੱਕ ਦੋ ਫੈਕਟਰੀਆਂ 'ਚੋਂ ਅਗਲਾ ਵਿਜ਼ਿਟ ਕਰਕੇ ਆਓ, ਕੱਲਾ ਕੱਲਾ ਡਿਜ਼ਾਈਨ ਉਹ ਚੈੱਕ ਕਰਕੇ ਆਓ, ਫਿਰ ਸਾਡੇ ਤੋਂ ਪਰਚੇਜ ਕਰਕੇ ਲੈ ਕੇ ਆਓ।
ਤੇ ਬਾਈ ਕੁਆਲਿਟੀ ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਤੁਹਾਨੂੰ ਕੈਮਰੇ 'ਚ ਨਜ਼ਰ ਆ ਜੂਗੀ, ਕੁਆਲਿਟੀ ਬਾਰੇ ਬਾਈ ਦੱਸਣਗੇ। ਇਹ ਉੱਪਰ ਆ ਗਈ ਜੀ ਆਪਾਂ ਤੇ ਇੱਥੋਂ ਸ਼ੁਰੂ ਕਰਦੇ ਹਾਂ ਬਾਈ, ਥੱਲੇ ਆਪਾਂ ਜਿੰਨੇ ਕੁ ਬਾਈ ਹੈਗੇ ਨੇ ਉਹ ਵੀ ਦਿਖਾਦੇ ਨਾ।
ਸਾਡਾ ਆਹ ਵੀ ਡੋਰ ਕਾਰਵਿੰਗ ਸੀਰੀਜ਼ ਵਾਲਾ ਡੋਰ ਹੋਊਗਾ।
ਜੀ।
ਦੇਖੋ ਜੀ, ਜਿਵੇਂ ਇਹ ਇਸ ਤਰ੍ਹਾਂ ਲੱਗਦਾ ਜਿਵੇਂ ਪਾਲਿਸ਼ ਕੀਤੀ ਵੀ ਹੁੰਦੀ ਹੈ।
ਆ ਦੇਖ ਲਓ ਬਾਈ।
ਦੇਖੋ ਜੀ, ਆਹ ਵੀ ਡਿਜ਼ਾਈਨ ਸਾਡਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਜੀ।
ਆਹ ਸਾਰੇ ਡੋਰ ਲੱਗੇ ਹੋਏ ਆ ਜੀ। ਡਿਜ਼ਾਈਨਿੰਗ ਦੇ ਸਾਡੇ ਕੋਲ ਇੱਥੇ ਕੋਈ ਕਿਸੇ ਗੱਲ ਦੀ ਕੋਈ ਘਾਟ ਹੀ ਨਹੀਂ। ਸੇਮ ਨਾਲ ਜਿਵੇਂ ਦੇਖੋ ਕੱਲਾ ਕੱਲਾ ਡੋਰ ਨਾ ਸਾਡੇ ਕੋਲ ਇੱਥੇ ਫਿਟਿੰਗ ਕਰਕੇ ਦਿਖਾਇਆ ਹੋਇਆ ਹੈਗਾ, ਜਦੋਂ ਕਿ ਪ੍ਰੋਪਰ ਕਸਟਮਰ ਨੂੰ ਪਤਾ ਲੱਗ ਜਾਂਦਾ ਮੇਰੀ ਕੋਠੀ 'ਚ ਡੋਰ ਲੱਗ ਕੇ ਕਿਸ ਤਰ੍ਹਾਂ ਦਾ ਹਾਂਜੀ, ਜਿਵੇਂ ਆਹ ਸਾਰੀ ਡਿਜ਼ਾਈਨਿੰਗ ਹੋ ਗਈ ਜੀ, ਦੇਖੋ।
ਕਿਵੇਂ ਲੱਗੂਗਾ। ਜੀ ਬਾਈ। ਤੇ ਇੱਧਰ ਬਾਈ ਜਿਵੇਂ ਆਹ ਆ ਗਿਆ ਬਾਈ, ਆਹ ਵਿੰਡੋਜ਼ ਆ ਗਈ ਹੈ ਨਾ?
ਹਾਂ, ਜਿਵੇਂ ਹਾਂ, ਬਿਲਕੁਲ, ਜਿਵੇਂ ਆਪਾਂ ਵਿੰਡੋ ਦੀ ਗੱਲ ਕਰ ਲੈਂਦੇ ਜੀ, ਸੇਮ ਨਾਲ ਦੇ ਤੁਹਾਨੂੰ ਦਰਵਾਜ਼ੇ ਮਿਲ ਜਾਣਗੇ ਸੇਮ ਹੀ ਨਾਲ ਦੀਆਂ ਤੁਹਾਨੂੰ ਵਿੰਡੋਆਂ, ਸੇਮ ਨਾਲ ਦੇ ਜਾਲੀ ਵਾਲੇ ਪੱਲੇ।
ਆ ਗਿਆ ਜਾਲੀ ਵਾਲਾ ਪੱਲਾ। ਇਹ ਵੀ ਸੇਮ ਮਿਲ ਜੂਗਾ? ਜੀ। ਠੀਕ ਹੈ ਜੀ।
ਜਿਹੜੇ ਤੁਹਾਨੂੰ ਆਮ ਕਿਸੇ ਵੀ ਫੈਕਟਰੀ ਚੋਂ ਮਿਲਣਗੇ ਨਹੀਂ ਜੀ।
ਠੀਕ ਹੈ ਜੀ, ਕਹਿਣ ਦਾ ਮਤਲਬ ਜੇ ਟੋਟਲ ਆਪਾਂ ਮੇਨ ਦਰਵਾਜ਼ਾ ਜਿਹੜਾ ਕੋਠੀ ਦਾ, ਉਹ ਬੰਦ ਕਰਨਾ, ਆਪਣਾ ਟੋਟਲ ਵਿੰਡੋਜ਼ ਦਾ ਵੀ ਬਾਹਰਲਾ ਹੋ ਜਾਊਗਾ ਜੀ, ਟੋਟਲ ਜਾਲੀ ਠੀਕ ਹੈ ਜੀ।
ਹਾਂਜੀ। ਸਾਰਾ ਇੱਕੋ ਜਿਹਾ ਸੈੱਟ ਦੇ ਦਾਂਗੇ ਤੁਹਾਨੂੰ ਜੀ।
ਤੇ ਬਾਈ ਜੇ ਆਪਾਂ ਚੁਗਾਠਾਂ ਦੀ ਗੱਲ ਕਰੀਏ ਮੰਨ ਲਓ ਹਨਾ ਬਾਈ ਜੀ, ਜਿਵੇਂ ਆਹ ਡੋਰ ਦੇ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ, ਚੁਗਾਠਾਂ ਆ ਗਈਆਂ ਬਾਈ, ਇਹ ਕਾਹਦੀਆਂ ਬਣਾਉਣੇ ਆਪਾਂ?
ਹਾਂਜੀ। ਇਹ ਸਾਰੇ ਨਾ WPC ਚੁਗਾਠਾਂ ਹੀ, ਮੈਂ ਤੁਹਾਨੂੰ ਦਿਖਾਉਣਾ ਅੱਗੇ ਚੱਲ ਕੇ।
ਆ ਜਾਓ ਬਾਈ।
ਆਹ ਦੇਖੋ ਜੀ, ਸਾਡੇ ਕੋਲ ਰਜਵਾੜੀ ਵੀਨੀਅਰ ਡੋਰ ਆ ਗਏ ਜੀ।
ਜੀ।
ਆਹ ਦੇਖੋ ਯਾਰ, ਸਾਡੇ ਕੋਲੇ ਤੀਕ ਵੀਨੀਅਰ ਡੋਰ ਆ ਗਈ। ਸਾਰੇ ਡਿਜ਼ਾਈਨਿੰਗ ਸਾਡੇ ਕੋਲ, ਜਿਵੇਂ ਆਪਾਂ ਚੁਗਾਠਾਂ ਦੀ ਗੱਲ ਕੀਤੀ ਸੀ।
ਇਹ ਬਾਈ ਮੈਨੂੰ ਐ ਦੱਸੋ ਇੱਕ ਵਾਰੀ, ਤੁਹਾਡੀ ਗੱਲ ਵਿਚਾਲੇ ਬਾਈ, ਜਿਵੇਂ ਬਾਈ ਇਹ ਤੁਸੀਂ ਕਹਿ ਰਹੇ ਹੋ WPC ਦੀਆਂ, ਬਾਈ ਦੇਖਣ ਨੂੰ ਇਹ ਬਹੁਤ ਮੰਨ ਕੇ ਚੱਲਣਾ ਲੱਗਦਾ ਜਿਵੇਂ ਸਾਗਵਾਨ ਲੱਗੀ ਹੁੰਦੀ ਹੈ, ਇਕੱਲੇ WPC ਵੀ ਹੈ?
ਬਿਲਕੁਲ ਬਿਲਕੁਲ, ਜਿਵੇਂ ਨਾ ਇਹ WPC ਸਾਡਾ ਹੈਵੀ ਡੈਂਸਿਟੀ ਮਟੀਰੀਅਲ ਹੈ ਜੀ।
ਅੱਛਾ ਜੀ।
ਮੰਨ ਲਓ ਇਹ ਜਿਮੀ ਬ੍ਰਾਂਡ ਦਾ ਮਟੀਰੀਅਲ ਹੈ ਜੀ, ਹੈਵੀ ਡੈਂਸਿਟੀ।
ਜੀ ਬਾਈ।
ਜਿਹਦੇ ਕਿ ਦੇਖੋ ਜੀ, ਆਹ ਦੇਖੋ, ਜਿਵੇਂ ਸਾਡੇ ਹੁਣ ਚੁਗਾਠਾਂ ਨਾ ਪਾਲਿਸ਼ ਕਰਕੇ ਦਿਖਾਈਆਂ ਹੋਈਆਂ।
ਹਾਂਜੀ।
ਸੇਮ ਨਾਲ ਦੀਆਂ ਚੁਗਾਠਾਂ ਹੋ ਗਈਆਂ, ਸੇਮ ਨਾਲ ਦਾ ਹੀ WPC ਗੋਲਾ ਹੋ ਗਿਆ ਜੀ।
ਅੱਛਾ ਜੀ।
ਜਿਹਦਾ ਕਿ ਸਿਉਂਕ ਦੀ, ਸਲਾਬ ਦੀ ਅੱਜਕੱਲ ਬਹੁਤ ਵੱਡੀ ਦਿੱਕਤ ਆ। ਮੰਨ ਲਓ ਇਹਦੀ ਲਾਈਫ ਟਾਈਮ ਦੀ 31 ਸਾਲ ਦੀ ਸਾਡੀ ਰਿਟਨ ਚ ਗਾਰੰਟੀ ਹੋਊਗੀ। ਸਿਉਂਕ ਦੀ, ਸਲਾਬ ਨਾਲ ਖਰਾਬ ਹੋਣ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਸਾਡੀ ਫੁੱਲ ਜ਼ਿੰਮੇਵਾਰੀ।
ਜਿਵੇਂ ਬਈ ਆਪਣਾ ਇਹਦਾ ਕਬਜ਼ੇ ਵਗੈਰਾ ਦਾ ਹੈ ਨਾ, ਕਸਟਮਰ ਨੂੰ ਇਹ ਰਹਿੰਦਾ ਕਈ ਵਾਰੀ ਕਬਜ਼ਾ ਨਾ ਹੱਲ ਜੇ ਨਾ, ਨਟ ਨਾ ਹੱਲ ਜੇ ਨਾ, ਉਦਾਂ ਤਾਂ ਨਹੀਂ ਕੁਝ ਹੋਣਾ?
ਨਹੀਂ ਨਹੀਂ, ਬਿਲਕੁਲ। ਜਿਵੇਂ ਆਹ ਦੇਖੋ, ਕਬਜ਼ੇ ਵਾਲਾ ਨਾ ਸਾਡੇ ਫਿਟਿੰਗ ਕਰਕੇ ਦਿਖਾਏ ਹੋਏ ਆ।
ਜੀ।
ਪ੍ਰੋਪਰ ਦਰਵਾਜ਼ੇ ਦੇ ਉੱਪਰ ਚਾਹੇ ਬੰਦਾ ਬਹਿ ਜੇ, ਬਹਿ ਕੇ ਬੰਦਾ ਚਾਹੇ ਝੂਟੀ ਚੱਲੇ, ਫਿਰ ਵੀ ਸਾਡੀ ਕਬਜ਼ੇ ਦੀ ਗਾਰੰਟੀ ਹੋਊਗੀ ਪੇਚ ਦੀ।
ਅੱਛਾ ਬਾਈ। ਕਹਿਣ ਦਾ ਮਤਲਬ ਬਾਈ, ਜਿਹੜੀ WPC ਦੀ ਆਪਣੀ ਚੁਗਾਠ ਹੈ, ਜਿਹੜਾ ਆਪਾਂ ਪ੍ਰੋਪਰ ਦਰਵਾਜ਼ਾ ਉਹਦੇ 'ਚ ਫਿੱਟ ਕਰਾਂਗੇ, ਆਪਣੀ ਆਪਦੀ ਚੁਗਾਠ ਦੇ ਵਿੱਚ ਆਪਾਂ ਫਿੱਟ ਕਰਾਂਗੇ, ਤੁਸੀਂ ਉਹਦੇ 'ਚ ਕੋਈ ਕਮੀ ਨਹੀਂ ਛੱਡੀ। ਕਹਿਣ ਦਾ ਮਤਲਬ ਵੀ ਕਸਟਮਰ ਨੂੰ ਇਹ ਨਾ ਹੋਵੇ ਵੀ ਯਾਰ ਕੱਲ ਨੂੰ ਇਹ ਢਲਕੂ ਯਾਰ, ਇਹ ਨਾ ਹੋਵੇ, ਐਦਾਂ ਦਾ ਕੁਝ ਨਹੀਂ ਹੋਣਾ ਬਾਈ?
ਉਸ ਗੱਲ ਦੀ ਸਾਡੀ ਫੁੱਲ ਜ਼ਿੰਮੇਵਾਰੀ, ਚਾਹੇ ਬੰਦਾ ਪੱਲੇ ਤੇ ਬਹਿ ਕੇ ਝੂਟੇ ਲਈ ਚੱਲੇ।
ਠੀਕ ਆ ਬਾਈ, ਉਹ ਤਾਂ ਲੱਗੇ ਤੋਂ ਫਿਨਿਸ਼ਿੰਗ ਤੋਂ ਪਤਾ ਲੱਗ ਰਿਹਾ।
ਹਾਂਜੀ, ਜਿਵੇਂ ਨਾ ਡਿਜ਼ਾਈਨਿੰਗ ਦੀ ਆਪਾਂ ਗੱਲ ਕਰਦੇ, ਸਾਡੇ ਕੋਲ ਡੋਰ ਦੀ ਦੇਖੋ ਬਹੁਤ ਜ਼ਿਆਦਾ ਡਿਜ਼ਾਈਨਿੰਗ ਲੱਗੀ ਹੋਈ ਆ।
ਜੀ।
ਆਪਾਂ ਵੀਡੀਓ ਥੋੜੀ ਲੰਬੀ ਹੋਈ ਆ, ਆਪਾਂ ਦਿਖਾ ਨਹੀਂ ਸਕਦੇ।
ਬਾਈ ਡੋਰ ਦੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਬਾਈ ਹੋਰਾਂ ਕੋਲੇ। ਡਿਜ਼ਾਈਨਿੰਗ ਕਹਿਣ ਦਾ ਮਤਲਬ ਬਾਈ ਹੋਰਾਂ ਕੋਲੇ ਦਿਖਾ ਰਹੇ ਆ, ਇਸ ਤੋਂ ਹੋਰ ਵੀ ਬਾਈ ਬਹੁਤ ਮਾਲ ਪਿਆ ਹੈ। ਆਪਾਂ ਵੀਡੀਓ ਦੇ ਵਿੱਚ
ਆਹ ਦੇਖੋ ਜਾਲੀ ਵਾਲੇ, ਆਹ ਵੀ ਸਾਰੇ ਜਾਲੀ ਵਾਲੇ ਪੱਲੇ ਆ ਗਏ।
ਜੀ।
ਜਿਵੇਂ ਜਾਲੀ ਵਾਲੇ ਪੱਲੇ ਨਾ ਸਾਡੇ ਕੋਲ ਪੂਰੇ ਸੋਲਿਡ ਬਣੇ ਹੋਏ ਹੋਣਗੇ।
ਜੀ ਬਾਈ।
ਜਾਲੀ ਵਾਲੇ ਪੱਲੇ ਇਹ ਨਹੀਂ ਹੈ ਕੋਈ ਜਿਵੇਂ ਹਲਕੇ ਜਿਹੇ ਬਣੇ ਹੋਏ, ਸਾਡੇ ਕੋਲ ਜਾਲੀ ਵਾਲੇ ਪੱਲੇ ਸੇਮ ਨਾਲ ਦੇ ਸਰਵਾਈਕਲ ਜਿਹੜੇ ਕਿ ਤੁਹਾਨੂੰ ਆਮ ਫੈਕਟਰੀ ਚੋਂ ਮਿਲਣਗੇ ਨਹੀਂ।
ਜੀ ਬਾਈ।
ਬਿਲਕੁਲ ਡਬਲ ਜਾਲੀ ਲੱਗੀ ਹੋਈ ਹੋਊਗੀ, ਸਾਰੇ ਹੈਵੀ ਪੱਲੇ ਬਣੇ ਹੋਣਗੇ। ਡਿਜ਼ਾਈਨਿੰਗ ਸਾਡੇ ਕੋਲ ਬਿਲਕੁਲ ਲਗਜ਼ਰੀ ਡਿਜ਼ਾਈਨਿੰਗ ਬਣੀ ਹੋਈ ਹੋਊਗੀ।
ਠੀਕ ਹੈ ਬਾਈ, ਕਹਿਣ ਦਾ ਮਤਲਬ ਬਾਈ ਜਿਹੜੇ ਜਾਲੀ ਵਾਲੇ ਪੱਲੇ ਲੈਣੇ ਆ, ਮੇਨ ਡੋਰ ਜਿਹੜਾ ਕਿ ਕਹਿਣ ਦਾ ਮਤਲਬ ਸਰਵਾਈਕਲ ਵਾਲਾ ਡੋਰ ਹੈ, ਉਹ ਵੀ ਤੁਸੀਂ ਰੈਡੀ ਕਰਦੇ ਹੋ। ਤੁਸੀਂ ਚੁਗਾਠਾਂ ਦਾ ਵੀ ਕਹਿਣ ਦਾ ਮਤਲਬ ਬਾਈ ਹੈਂਡਲ ਤੋਂ ਲਾ ਕੇ ਜਿਹੜਾ ਵੀ ਸਮਾਨ ਕਸਟਮਰ ਨੂੰ ਚਾਹੀਦਾ ਹੈ, ਇੱਕ ਵਾਰੀ ਇੱਥੇ ਆਵੇ, ਤਸੱਲੀ ਕਰ ਲੇ, ਸਮਾਨ ਮਿਲ ਜੂਗਾ। ਕੁਆਲਿਟੀ ਬੰਦੇ ਨੇ ਇੱਥੇ ਆ ਕੇ ਪਤਾ ਲੱਗ ਹੀ ਜਾਣੀ ਹੈ ਨਾ ਬਾਈ।
ਜਿਵੇਂ ਸਾਡੇ ਕੋਲ ਸਰਮਾਈਕੇ ਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨਿੰਗ ਲੱਗੀ ਹੋਈ ਆ। ਮੰਨ ਲਓ ਇੱਥੇ ਜਿਹੜਾ ਵੀ ਤੁਸੀਂ ਇਹ ਸ਼ੀਟਾਂ ਦੇਖ ਰਹੇ ਹੋ, ਸਾਰੀਆਂ ਸ਼ੀਟਾਂ ਸਾਡੇ ਕੋਲ ਹਾਜ਼ਰ ਮਿਲਣਗੀਆਂ।
ਜੀ ਬਾਈ।
ਸਾਡੇ ਕੋਲ ਬਹੁਤ ਜ਼ਿਆਦਾ ਵੱਡਾ ਸਰਮਾਈਕੇ ਦਾ ਸਟਾਕ ਹੈ ਜੀ। ਸਾਡਾ ਨਾ ਰੇਟ ਵੀ ਤਾਈਓ ਦਾ ਬਿਲਕੁਲ ਘੱਟ ਹੋਊਗਾ ਜੀ।
ਕੁਆਂਟੀਟੀ ਡਿਜ਼ਾਈਨ ਬਹੁਤ ਪਿਆ ਨਾ ਬਾਈ।
ਹਾਂ, ਨੰਬਰ 2, ਪਹਿਲਾਂ ਰੇਟ ਘੱਟ ਨਹੀਂ, ਨਾਲ ਸਾਡੇ ਕੁਆਲਿਟੀ ਵਧੀਆ ਹੋਊਗੀ।
ਜੀ।
ਕਈ ਅਸੀਂ ਦੇਖਦੇ ਹਾਂ, ਮਤਲਬ ਕੁਆਲਿਟੀ ਕੁਝ ਨਹੀਂ ਹੁੰਦੀ, ਇਕੱਲਾ ਰੇਟ ਹੀ ਘੱਟ ਹੁੰਦਾ। ਸਾਡੇ ਨਾਲ ਨਾਲ ਇੱਥੇ ਕੁਆਲਿਟੀ ਦਾ ਹੀ ਪੂਰਾ ਧਿਆਨ ਰੱਖਿਆ ਹੋਇਆ ਜੀ।
ਬਾਈ ਦਰਵਾਜ਼ੇ ਦੇ ਉੱਤੇ ਕੋਈ ਵੀ ਡਿਜ਼ਾਈਨ ਲਵਾ ਸਕਦੇ?
ਕੋਈ ਵੀ ਨਹੀਂ ਹੈ ਜੀ। ਬਾਕੀ ਇਹਦਾ ਕਪਬੋਰਡ ਤੇ ਕਿਚਨ ਤੇ ਲੱਗਣ ਵਾਲੇ ਸਾਰੇ ਸਰਮਾਈਕੇ ਆ ਗਏ।
ਇੱਧਰ ਤੁਸੀਂ ਦਰਵਾਜ਼ਾ ਨਾ ਬਾਈ ਦਿਖਾਇਆ।
ਹਾਂਜੀ, ਕਿਚਨ ਤੇ ਲੱਗਣ ਵਾਲੇ ਸਰਮਾਈਕੇ ਵਾਲੇ ਪ੍ਰੀਮੀਅਮ ਸਰਮਾਈਕੇ ਹੋਣਗੇ ਜਿਹੜੇ ਆਮ ਤੁਹਾਨੂੰ ਮਿਲਣਗੇ ਨਹੀਂ। ਸਾਰਾ ਸਟਾਕ ਸਾਡੇ ਕੋਲ ਹਾਜ਼ਰ ਹੁੰਦਾ। ਮੈਂ ਤੁਹਾਨੂੰ ਅੱਗੇ ਚੱਲ ਕੇ ਸਰਮਾਈਕੇ ਦਾ ਸਟਾਕ ਵਗੈਰਾ ਦਿਖਾਉਣਾ, ਆਇਓ।
ਆ ਜਾਓ ਬਾਈ, ਉੱਧਰ ਪਿਆ ਹੋਰ ਸਟਾਕ, ਉਹ ਵੀ ਦਿਖਾ। ਸਟਾਕ ਹੈ ਜੀ, ਇੱਧਰ ਵੀ ਬਹੁਤ ਪਿਆ ਨਾ, ਕਾਫੀ ਪਿਆ।
ਜਿਵੇਂ ਨਾ ਸਾਡੇ ਕੋਲ ਸਰਮਾਈਕੇ ਦਾ ਰੇਟ ਘੱਟ ਦਾ ਕਾਰਨ ਵੀ ਇਹੀ ਆ, ਸਾਡੇ ਕੋਲ ਨਾ ਕੱਲੇ ਕੱਲੇ ਸ਼ੀਟ ਦੀਆਂ ਪੂਰੀਆਂ ਪੂਰੀਆਂ ਧਾਂਗਾਂ ਲੱਗੀਆਂ ਹੋਈਆਂ ਹੋਣਗੀਆਂ। ਜਿਵੇਂ ਆਹ ਦੇਖੋ ਜੀ, ਕੱਲੇ ਕੱਲੇ ਕਲਰ ਦੀਆਂ ਸਾਡੇ ਕੋਲ ਪੂਰੀਆਂ ਧਾਂਗਾਂ ਲੱਗੀਆਂ ਹੋਈਆਂ ਜੀ। ਤਾਂ ਕਰਕੇ ਸਾਡੇ ਕੋਲ ਰੇਟ ਵੀ ਬਿਲਕੁਲ ਘੱਟੋ ਘੱਟ ਹੈ ਜੀ। ਸਾਰਾ ਮਾਲ ਸਾਡੇ ਕੋਲ ਹਾਜ਼ਰ ਹੁੰਦਾ ਜੀ।
ਬਾਈ, ਡਿਜ਼ਾਈਨ ਤਾਂ ਮਤਲਬ ਗਿਣਤੀ ਨਹੀਂ ਹੋਣੀ ਵੀ, ਹਨਾ?
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਇੱਧਰ ਵੀ ਸਾਰਾ ਸਨਮਾਈਕਾ ਲੱਗਿਆ ਹੋਇਆ। ਆਇਓ ਬਾਹਰ ਚੱਲ ਕੇ ਮੈਂ ਤੁਹਾਨੂੰ ਪਲਾਈਵੁੱਡ ਦਾ ਸਟਾਕ ਦਿਖਾਉਣਾ ਗਾ। ਸਾਡੇ ਕੋਲ ਪਲਾਈਵੁੱਡ ਦਾ ਵੀ ਬਹੁਤ ਵੱਡਾ ਸਟਾਕ ਆ। ਤਾਂਹੀਓ ਸਾਡੇ ਇੱਥੇ ਰੇਟ ਘੱਟ ਆ ਜੀ। ਅਗਲਾ ਆਪਦੀ ਮਾਰਕੀਟ 'ਚ ਨਾ ਕੱਲੀ ਕੱਲੀ ਆਈਟਮ ਦਾ ਰੇਟ ਟਰਾਈ ਕਰਕੇ ਆਓ, ਫਿਰ ਸਾਡੇ ਤੋਂ ਲੈ ਕੇ ਜਾਓ ਜੀ।
ਜੀ ਬਾਈ, ਕਹਿਣ ਦਾ ਮਤਲਬ ਆਪਾਂ ਬਾਈ ਜਿਹੜਾ ਇੱਧਰ ਸਰਵਾਈਕਲ ਦੇ ਤੁਹਾਨੂੰ ਦਿਖਾਇਆ ਸਟਾਕ ਪਿਆ ਬਾਈ ਉਹਨਾਂ ਕੋਲੇ, ਇੱਧਰ ਪਲਾਈਵੁੱਡ ਦੇ ਇੱਧਰ ਆ ਗਏ ਆਪਾਂ ਤੇ ਪਲਾਈਵੁੱਡ ਦਾ ਬਾਹਲਾ ਸਟਾਕ ਪਿਆ ਬਾਈ ਉਹਨਾਂ ਕੋਲ।
ਪਲਾਈਵੁੱਡ ਦਾ ਸਾਡੇ ਕੋਲ ਬਹੁਤ ਵੱਡਾ ਸਟਾਕ, ਸਾਡਾ ਹੋਲਸੇਲ ਦਾ ਕੰਮ ਹੈ ਜੀ। ਜਿਵੇਂ ਦੇਖੋ, ਆਹ ਸਾਡਾ ਲਿਖ ਕੇ ਵੀ ਲਗਾਇਆ ਹੋਇਆ ਗਾ। ਸਾਰਾ ਰੇਟ ਸਾਡਾ ਹੋਲਸੇਲ ਦਾ ਕੰਮ ਹੋਊਗਾ ਇੱਥੇ ਪਲਾਈਵੁੱਡ ਦਾ।
ਤੁਸੀਂ ਬਾਈ ਹੋਰਾਂ ਦੇ ਇੱਥੇ ਸ਼ੋਰੂਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਦੁਬਾਰਾ ਤੁਹਾਨੂੰ ਦੱਸ ਦਈਏ, ਪਲਾਈਵੁੱਡ ਮਾਲ ਰਾਮਪੁਰਾ ਜੀ। ਬਾਈ ਹੋਰਾਂ ਦਾ ਸਕਰੀਨ ਤੇ ਨੰਬਰ ਹੈ, ਗੱਲਬਾਤ ਕਰ ਸਕਦੇ ਹੋ।